ਰਾਤ ਨੂੰ 5-5000 ਬਣਾਇਆ ਸੀ ਤੇ ਇਹਨਾਂ ਨੇ 4-4000 ਕੱਟਤਾ ਇਹ ਬੈਂਕੀਟਰ ਦੀਆਂ ਗੱਲਾਂ ਨਹੀਂ ਦੁਬਾਰਾ ਕਰੀਏ ਸਰ ਕੁਝ ਸਮਾਜ ਸੇਵਾਵਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਬਹੁਮੱਦਰਾ ਸ਼ਾਹ ਫੈਕਟਰੀ ਦੀ ਜਾਂਚ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਕੀ ਕਹੋਗੇ ਦੇਖੋ ਅਸੀਂ ਸ਼ਰਿਆਮ ਪੌਣੇ 3 ਸਾਲਾਂ ਚ ਕਹਿੰਦਾ ਜਿੱਥੋਂ ਮਰਜੀ ਜਾਂਚ ਕਰਾਓ ਜਿਹੜੇ ਦੋਸ਼ੀ ਨੇ ਫੜੇ ਜਾਣ ਪਰ बार-बार ਇਹ ਗੱਲ ਕਰਨੀ ਇਹ ਜਿਹੜੇ ਲੋਕ ਕਹਿੰਦੇ ਨੇ ਉਹ ਆ ਮਿਲੀ ਭੁਗਤ ਨੇ ਕਿੱਥੇ ਜਾਂਦੇ ਨੇ ਕਿੱਥੇ ਆਉਂਦੇ ਨੇ ਸਾਨੂੰ ਸਾਰਾ ਪਤਾ ਪੈਂਦਾ ਹੈ ਪੈਰ ਕੱਟ ਦੇਣਾ ਚਾਹੀਦਾ ਅੱਜ ਦੇ ਸਰਕਾਰ ਦੇ ਨਮਾਇੰਦਿਆਂ ਨੂੰ ਕਿਉਂਕਿ ਜਿਹੜਾ ਬੰਦਾ شریف ਹੁੰਦਾ ਜਦੋਂ ਸ਼ਰਾਫਤ ਦਾ ਪੱਲਾ ਲਾ ਦਿੰਦਾ ਤਾਂ ਤੁਹਾਡੇ ਸਾਹਮਣੇ ਆ ਕਿਸ ਤਰ੍ਹਾਂ ਖਲਵਾੜਾ ਪੈਂਦਾ ਤੇ ਭੱਜਦੇ ਨੂੰ ਰਾਹ ਨਹੀਂ ਲੱਭਦੇ ਇਸ ਕਰਕੇ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਚਾਹੇ ਗਰੀਬ ਦੇ ਰਾਸ਼ਨ卡ਡ ਦੀ ਗੱਲ ਹੋਵੇ ਚਾਹੇ ਗਰੀਬ ਦੀ ਸ਼ਗਨ ਸਕੀਮ ਦੀ ਗੱਲ ਹੋਵੇ ਚਾਹੇ ਪੈਨਸ਼ਨ ਦੀ ਗੱਲ ਹੋਵੇ ਚਾਹੇ ਕਿਸਾਨ ਦੀ ਗੱਲ ਹੋਵੇ ਐਮਐਸਪੀ ਦੀ ਗੱਲ ਹੋਵੇ ਚਾਹੇ ਕਿਸਾਨ ਦੀ ਕਿਸੇ ਕਿਸਮ ਦੀ ਮੁਸ਼ਕਲ ਦੀ ਗੱਲ ਹੋਵੇ ਅੱਜ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਹਮੇਸ਼ਾ ਸਾਡੇ ਦੇਸ਼ ਦਾ ਲੀਡਰ ਰਾਹੁਲ ਗਾਂਧੀ ਜਿਨ੍ਹਾਂ ਨੇ ਪੰਜਾਬ ਦੀ ਖਾਸ ਕਰਕੇ ਸਿੱਖ ਕੌਮ ਦੀ ਦਸਤਾਰ ਦੀ ਗੱਲ ਯੂਐਸਏ 'ਚ ਕੀਤੀ ਆ ਬਿਲਕੁਲ ਦਰਸਤ ਕੀਤੀ ਆ ਇਹ ਬੱਚੇ ਸਾਡੇ ਕਿਤੇ ਜਾਂਦੇ ਨੇ ਸਾਡੇ ਦਿਲ ਹਰ ਟਾਈਮ ਡਰਦਾ ਰਹਿੰਦਾ ਹੈ ਕੋਈ ਸਾਨੂੰ ਮਾਰੀ ਘਟਾ ਦਾ ਸਾਨੂੰ ਕੋਈ ਫੋਨ ਨਾ ਜੇ ਸਾਡੇ ਨਾਲ ਕੋਈ ਐਦਾਂ ਦਾ ਕੋਈ ਪੈਪਰ ਨਾ ਜਾ ਕੇ ਬੱਚਿਆਂ ਦੇ ਨਾਲ ਛੋਟੀਆਂ ਬੱਚੀਆਂ ਦੇ ਨਾਲ ਹੋਣਾ ਪਿੱਛੇ ਜੇ ਆਪਣੇ ਵੀ ਇੱਕ ਲੜਕੀ ਨੂੰ ਪ੍ਰਵਾਸੀ ਪਰ ਜਿਹੜੇ ਹੈਗੇ ਨੇ ਉਹਨਾਂ ਨੇ ਕਤਲ ਕਰਤਾ ਸਾਡੇ ਬੱਚੇ ਸੇਫ ਨਹੀਂ ਹੈਗੇ ਆਪਣੇ ਹੀ ਮੁਲਕ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ ਆਪਣੇ ਹੀ ਪੰਜਾਬ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ ਕਿਉਂ ਕਿਉਂਕਿ ਜਿਹੜੀ ਆ ਸਰਕਾਰ ਬਣ ਗਈ ਆ ਅਸੀਂ ਸਾਰਿਆਂ ਨੇ ਅੱਖਾਂ ਮੀਚ ਕੇ ਉਹਨਾਂ ਦੇ ਬਟਨ ਦੇ ਉੱਤੇ ਹੱਥ ਰੱਖ ਲਿਆ ਇਹ ਨਹੀਂ ਦੇਖਿਆ ਹੈਗਾ ਵੀ ਇਹਨਾਂ ਲੋਕਾਂ ਦੇ ਕੋਲ ਕੋਈ ਇਤਜਾਬਾਂ ਨਹੀਂ ਹੈਗਾ ਕੋਈ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਇਹਨਾਂ ਨੇ ਫੰਡ ਕਿੱ데 ਕਿੱਥੇ ਲਾਉਣੇ ਆ ਕਿੱਥੇ ਨਹੀਂ ਲਾਉਣੇ ਜਿਹੜੇ ਸਾਡੇ ਫੰਡ ਦਿੱਤੇ ਹੋਏ ਸਮੇਂ ਕਿਉਂਕਿ ਸਰਕਾਰ ਨੇ ਉਹ ਵੀ ਇਹਨਾਂ ਦੇ ਘੜਾ ਕੇ ਖਾ ਲਏ ਨੇ ਕਿਸੇ ਨੂੰ ਕੁਝ ਮਿਲਿਆ ਉਸ ਤੋਂ ਬਾਅਦ ਕਿਸੇ ਦੀ ਕੋਈ ਨਾਲੀ ਗਲੀ ਕੁਝ ਵੀ ਬਣੀ ਹੋਵੇ ਸਾਡੇ ਜਿਹੜੇ ਬਣਾਏ ਹੋਏ ਕੰਮਾਂ ਦੇ ਉੱਤੇ ਹੀ ਦੁਬਾਰਾ ਇਹ ਨਹੀਂ ਪੱਥਰ ਲਾਈ ਜਾਂਦੇ ਆ ਕਿਉਂਕਿ ਆਮ ਇਨਸਾਨ ਦਾ ਇਹ ਜਿਹੜੀ ਆਮ ਕਹਿੰਦੇ ਸੀ ਆਪਦੇ ਆਪ ਨੂੰ ਵੀ ਅਸੀਂ ਆਮ ਕਰਾਉਂਦੇ ਆ ਆਮ ਕਰਾਂਦੇ ਨੂੰ ਅਸੀਂ ਰਖਵਾਲੀ ਕਰਾਂਗੇ ਪਰ ਆਜ ਆਮ ਕਰਾਂਦੇ ਜਿਹੜੇ ਲੋਕ ਨੇ ਆਮ ਕਰਾਂਦੇ ਜਿਹੜੇ ਆਮ ਪਰਿਵਾਰ ਨੇ ਉਹਨਾਂ ਦਾ ਹੀ ਜਿਹੜੇ ਸ਼ਰੀਪ ਪਰਿਵਾਰ ਨੇ ਚਾਹੇ ਬਾਜ਼ਾਰਾਂ 'ਚ ਫਿਰਨਾ ਚਾਹੇ ਸਾਡੀਆਂ ਭੈਣਾਂ ਫਿਰਦੀਆਂ ਨੇ ਉਹਨਾਂ ਨੂੰ ਬੜਾ ਔਖਾ ਹੋ ਚੁੱਕਿਆ ਕਦੇ ਵੀ ਕੋਈ ਅੱਜ ਇਹ ਕਾਹ ਸਰਕਾਰ ਨੂੰ ਸਮਝਣਾ ਚਾਹੀਦਾ ਜਿਹੜੇ ਪੰਜਾਬ ਦੇ ਲੋਕ ਨੇ ਇਹ ਬੜੇ ਅਨਖੀਲੇ ਨੇ ਉਹਦੇ ਵਰਤ ਸਾਡੀ ਬੈਠੇ ਹੋ ਦਾਰਨਾ ਤੁੰ ਦੀ ਲੋੜ ਨਹੀਂ ਹੈ ਕਿ ਆਪਾਂ ਨੂੰ ਬਾਹਰ ਚੜ ਕੇ ਹੌਂਸਲੇ ਦੇ ਨਾਲ ਜਿਹੜਾ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਐਂਓ ਸਰਕਾਰ ਦੇ ਵਿੱਚ ਵੀ ਯਾਦਾ ਹੁਣ ਤੁਸੀਂ ਇਹਨੂੰ ਇਹਦੇ ਲੋਕਾਂ ਲਈ ਕੁਝ ਕਰੋ ਉਸ ਤੋਂ ਬਾਅਦ ਸਾਰੇ ਕਹਿੰਦੇ ਸੀ ਭਗਵੰਤ ਮਾਨ ਸ਼ਾਮ ਨੂੰ 4 ਵਜੇ ਦਾਰੂ ਪੀ ਲੈਂਦਾ ਪਰ ਸਾਨੂੰ ਹੁਣ ਲੱਗਦਾ ਹੈ ਸਵੇਰ ਸ਼ਾਮ ਨੂੰ ਨਹੀਂ ਪੀਂਦਾ ਇਹਦਾ ਸਵੇਰੇ 4 ਵਜੇ ਉੱਠ ਕੇ ਪੀ ਲੈਂਦਾ ਸਵੇਰੇ ਕੋਈ ਬਿਆਨ ਹੋਰ ਦੇ ਦਿੰਦਾ ਸ਼ਾਮ ਨੂੰ ਹੋਰ ਦੇ ਦਿੰਦਾ ਪੰਜਾਬ ਦੀ ਹਾਲਤ ਐਨੀ ਬੱਦਰ ਹੋਈ ਪਈ ਆ ਆਪੇ ਕਦੇ ਦਿੱਲੀ ਚ ਕੇਜਰੀਵਾਲ ਕੋਲ ਚੱਲਿਆ ਜਾਂਦਾ ਕਦੇ ਹਰਿਆਣੇ ਚ ਚੱਲਿਆ ਜਾਂਦਾ ਇਹ ਉੱਥੇ ਹਰਿਆਣੇ ਤੇ ਦਿੱਲੀ ਨੂੰ ਸਾਹਮਣੇ ਦੀ ਹਾਂਜੀ ਪ੍ਰਧਾਨ ਜੀ ਅੱਜ ਉਸ ਤਰ੍ਹਾਂ ਦੇ ਤੱਕ ਇਸ ਸਿਲਸਿਲੇ ਚ ਲਿੱਤਾ ਤੁਸੀਂ ਪੰਜਾਬ ਤੋਂ ਕਿਸੇ ਦਿਸ਼ਾ ਨਿਰਦੇਸ਼ਾਂ ਨੇ ਅੱਜ ਲਾਅ ਐਂਡ ਆਰਡਰ ਨੂੰ ਲੈ ਕੇ ਪੂਰੇ ਪੰਜਾਬ ਦੇ ਪੀਐਸਪੀ ਦਾ ਸਪੋਰਟ ਕਰਨ ਦੇ ਉੱਤੇ ਗਿਆ ਬਿਲਕੁਲ ਇਸ ਕੜੀ ਤਹਰ ਤੱਕ ਪੈੜ ਹਲਕੇ ਅੰਦਰ ਵੀ ਉਸ ਥਲੇ ਕਰਨਾ ਦਿੱਤਾ ਗਿਆ ਕਿਉਂਕਿ ਪੰਜਾਬ ਬੰਦ ਆ ਕਿੱਡੀ ਗਾਉਂ ਇਨ ਆਊਟਰ ਖਤਮ ਹੋ ਚੁੱਕੇ ਹਨ ਕਾਨੂੰਨ ਵਿਵਸਥਾ ਤਹਿਤ ਨਹੀਂ ਹੋ ਸਕੀਆ ਜਦ ਤੋਂ 2022 ਮਾਰਚ ਤੋਂ ਸਰਕਾਰ ਬਣੀ ਆ ਮਾਦੀ ਪਾਰਟੀ ਦੀ ਉਦੋਂ ਤੋਂ ਲੈ ਕੇ ਅੱਜ ਤੱਕ ਤਕਰੀਬਨ ਉਸ ਤਨ ਜੇ ਕੱਢਿਆ ਜਾਵੇ ਦੋ ਮਰਡਰ ਹਰ ਰੋਜ਼ ਹੋ ਰਹੇ ਨੇ ਪੰਜਾਬ ਅੰਦਰ ਜੇ ਕੋਈ ਐਨ ਆਰ ਆਈ ਆਉਂਦਾ ਸਮੋਦੀ ਸੁਰੱਖਿਅਤ ਨਹੀਂ ਹੈ ਘਰਾਂ 'ਚ ਪੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਘਰਾਂ 'ਚ ਉਹਨਾਂ ਨੂੰ ਮਾਰਿਆ ਜਾ ਰਿਹਾ ਤਿਆਂ ਪੈਣਾ ਦੇ ਹੱਥਾਂ ਚੋਂ ਮੋਬਾਈਲ ਸਨੇਚਿੰਗ ਹੋ ਰਹੀ ਆ ਉਹਨਾਂ ਨੂੰ ਸੈਰ ਕਰਦੇ ਲੋਕ ਸਾਡੇ ਇਲਾਕੇ ਦੀਆਂ ਗੱਲਾਂ ਨੇ ਮੋਬਾਈਲ ਫੋਨ ਲੈ ਜਾਂਦੇ ਨੇ ਮਰਡਰ ਹੋ ਰਹੇ ਛਾੜ ਪਿੰਡ 'ਚ ਮਰਡਰ ਹੋ ਗਿਆ ਰਾਤ ਬਲਾਸਪੁਰ ਪਿੰਡ 'ਚ ਮੁੰਡਾ ਮੱਥਾ ਟੇਕੜਾ ਪਿੱਛੋਂ ਆ ਕੇ ਦਾਹ ਮਾਰੇ ਥੈਂਕਸਟਰਾਂ ਦੇ ਇੰਨੇ ਹੌਸਲੇ ਫਲੰਤ ਹੋ ਚੁੱਕੇ ਨੇ ਕਾਨੂੰਨ ਨਾਲ ਦੀ ਕੋਈ ਉਹਨਾਂ ਤੇ ਕੋਈ ਚੀਜ਼ ਨਹੀਂ ਹੈਗੀ ਕਿਉਂਕਿ ਜਿਹੜਾ ਕਾਨੂੰਨ ਆ ਉਹ ਜਮਾਈ ਖਤਮ ਹੋ ਕੇ ਰਹਿ ਗਿਆ ਸਰ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਚਿਟਾ 3 ਮਹੀਨਿਆਂ ਵਿੱਚ ਖਤਮ ਕਰਤਾ ਜਾਵੇਗਾ ਤੇ ਚਿਟਾ ਜਿਉਂ ਦਾ ਤਿਉਂ ਵਿਕਰੇਆ ਇਸ ਬਾਰੇ ਕੀ ਕਹਾਂਗੇ ਦੇਖੋ ਕੌਂਗਸ ਪਾਰਟੀ ਹਮੇਸ਼ਾ ਜੋ ਕਾਉ ਕਰਕੇ ਰੱਖਾਇਆ ਚਾਹੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਸੀ ਪੰਜਾਬ ਅੰਦਰ 5700 ਕੋਟ ਦੀਆਂ ਕਿਸਾਨਾਂ ਦਾ ਕਰਜ਼ਾ ਬਣਾਉਂਦੇ ਸਨ ਵਿਧਵਾ ਪੈਨਸ਼ਨ 1500 ਕੀਤੀ ਪਟੇਪਾ ਪੈਨਸ਼ਨ 1500 ਕੀਤੀ ਸ਼ਗਨ ਸਕੀਮ 55000 ਕੀਤੀ ਪਰ ਆਮ ਆਦੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਬਦਲਾਅ ਦੇ ਨਾਂ ਤੇ ਠੱਗਿਆ ਚਾਹੇ ਉਹ ਚਿੱਟੇ ਦੀ ਉਸੀ ਗੱਲ ਕੀ ਹੈ ਸਾਡੇ ਇਲਾਕੇ ਅੰਦਰ ਕਣਗਸਾਂ ਪਿੰਡ ਚ ਮਕਸੂਦੜੇ ਪਿੰਡ ਚ ਖਲੋਟੀ ਪਿੰਡ ਚ ਬਵਾਨੀ ਪਿੰਡ ਚ ਲੰਡੇ ਚ ਸ਼ਰੇ ਆਮ ਮੇਜ਼ਾਂ ਤੇ ਬੈਠ ਕੇ ਚਿੱਟਾ ਵੇਚਿਆ ਜਾ ਰਿਹਾ ਤੇ ਨੌਜਵਾਨ ਮਰ ਰਹੇ ਨੇ ਜਿਹੜੇ ਲੋਕ ਕਹਿੰਦੇ ਸੀ 4 ਮਹੀਨੇ ਚ ਖਤਮ ਕਰਾਂਗੇ ਅੱਜ ਪੌਣੇ 3 ਸਾਲ ਹੋ ਚੁੱਕੇ ਨੇ ਕਾਰਨ ਕਿਉਂਕਿ ਇਹਨਾਂ ਨੇ ਉਹਨਾਂ ਨਾਲ ਸਾਡਾਂ ਗੰਠਾਂ ਕਰ ਲਈਆਂ ਸਰਕਾਰ ਦੇ ਨੁਮਾਇੰਦਿਆਂ ਨੇ ਸਰਕਾਰ ਜਿਹੜੇ ਕਹਿੰਦੇ ਸੀ ਵੀ ਅਸੀਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਪੰਜਾਬ ਜਾ ਕੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪੰਜਾਬ 'ਚ ਵੀ ਅਸੀਂ 4 ਮਹੀਨੇ ਅੰਦਰ ਚਿੱਟਾ ਖਤਮ ਕਰਦਾਂਗੇ ਨਹੀਂ ਹੋਇਆ ਜਿਹੜੇ ਕਹਿੰਦੇ ਸੀ 40 ਦਿਨ ਦੇ ਵਿੱਚ ਵਿੱਚ ਬਾਈਬਲ ਕਰਾਮ ਪ੍ਰਕਾਰ ਦੀ ਕਾਰਨ ਇਨਸਾਫ ਦਵਾ ਦਾਂਗੇ ਅੱਜ ਸਰਕਾਰ ਪ੍ਰਵਾਨਗੀ ਨਹੀਂ ਦੇ ਰਹੀ ਅਪੀਲ ਨਹੀਂ ਕਰ ਰਹੀ ਕੇਸ ਚਲਾਉਣ ਦੀ ਪ੍ਰਵਾਨਗੀ ਨਹੀਂ ਦੇ ਰਹੀ ਇਸ ਕਰਕੇ ਸਰਕਾਰ ਹਰ ਫਰੰਟ ਤੇ ਹਰ ਪੱਖ ਤੇ ਫੇਲ ਹੋ ਚੁਕਿਆ ਸਰ ਜਦੋਂ ਕਿ ਮੂਸੇ ਵਾਲੇ ਸਾਹਿਬ ਦਾ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ ਆਮ ਲੋਕਾਂ ਨੂੰ ਕੀ ਉਮੀਦ ਕੀਤੀ ਜਾ ਸਕਦੀ ਹੈ ਇਨਸਾਫ ਦੇਖੋ ਗੱਲ ਇਹ ਆ ਮੂਸੇ ਵਾਲੇ ਨੂੰ ਇਨਸਾਫ ਕਿਸ ਤਰ੍ਹਾਂ ਮਿਲੂ ਜਦ ਕਿ ਚੋਰ ਸਰਕਾਰ ਚੋਰ ਨਰਲੇ ਹੋਏ ਨੇ ਸਰਕਾਰ ਨੇ ਸਿਕਿਉਰਟੀ ਵਾਪਸ ਕੀਤੀ ਉਹਦਾ ਫਲੈਸ਼ ਕੀਤਾ ਸੀਐਮ ਦੇ ਦਫ਼ਤਰੋਂ ਵੀ ਅਸੀਂ ਉਹਦੀ ਸਿਕਿਉਰਟੀ ਵਾਪਸ ਲੈ ਲਈ ਜਿਹੜੇ ਗੈਂਗਸਟਰ ਸੀ ਉਹ ਉਹ ਸਤਰ ਹੋ ਕੇ ਵੀ ਹੁਣ ਉਹ ਕੱਲਾ ਨੂੰ ਮਾਰ ਦੋ ਇਸ ਕਰਕੇ ਸਰਕਾਰ ਕਿਵੇਂ ਕਰੂਗੀ ਸਰਕਾਰ ਤਾਂ ਰਲਈ ਹੋਈ ਸੀ ਮਰਵਾਉਣ ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਮੰਗ ਕੀਤੀ ਆ ਜਿਹੜਾ ਮੂਸੀ ਵਾਲੇ ਸਾਹਿਬ ਦਾ ਕਤਲ ਹੋਇਆ ਸੀ ਉਹਦਾ ਪੰਜਾਬ ਸਰਕਾਰ ਤੇ 302 ਦਾ ਮਕਦਮਾ ਦਰਜ ਹੋਣਾ ਚਾਹੀਦਾ ਅੱਜ ਤੱਕ ਇਨਸਾਫ ਨਾ ਮਿਲਣਾ ਧਾਰਸ਼ ਬਿਸ਼ਨੋਈ ਨੂੰ ਤਾਂ ਸੀਆਈਏ ਵਿੱਚ ਉਹਨਾਂ ਦੀ ਇੰਟਰਵਿਊਆਂ ਹੋ ਰਹੀਆਂ ਨੇ ਪੰਜਾਬ ਸਰਕਾਰ ਦੀ ਸਰਪ੍ਰਸਤੀ ਏਟ ਹੋ ਰਹੀਆਂ ਨੇ ਹਾਈ ਕੋਰਟ ਨੇ ਜਿੰਨੀ ਝਾੜ ਪਾਈ ਆ ਅੱਜ ਲੋਕਾਂ ਨੇ ਪ੍ਰੈਸ ਦੇ ਜਰੀਏ মিডিਆ ਦੇ ਜਰੀਏ ਸੋਸ਼ਲ ਮੀਡੀਆ ਰਾਹੀਂ ਸਭ ਨੇ ਸੁਣਿਆ ਵਾ ਸੋ ਪੰਜਾਬ ਸਰਕਾਰ ਤੋਂ ਕੁਝ ਸੰਭਲਿਆ ਨਹੀਂ ਜਾ ਰਿਹਾ ਪੰਜਾਬ ਸਰਕਾਰ ਜਦੋਂ ਕਾਂਗਰਸ ਪਾਰਟੀ ਦੀ ਸੀ ਪੂਰੇ 5 ਸਾਲ ਚ 75000 ਕਰੋੜ ਦਾ ਕਰਜ਼ਾ ਲਿਆ ਸੀ ਅੱਜ ਪੌਣੇ 3 ਸਾਲ ਚ 91000 ਕਰੋੜ ਦਾ ਕਰਜ਼ਾ ਲੈ ਲਿਆ ਜਿਹੜੇ ਕਹਿੰਦੇ ਸੀ ਕਦੇ ਖਜ਼ਾਨੇ ਖਾਲੀ ਨਹੀਂ ਹੁੰਦੇ ਅੱਜ ਪੰਜਾਬ ਨੂੰ ਲਿਮਟ ਵਧਾਉਣ ਦੀ ਅਪੀਲ ਕੀਤੀ ਆ ਵੀ 10000 ਕਰੋੜ ਦੀ ਲਿਮਟ ਬਣਾਈ ਜਾਵੇ ਉਹ ਪੰਜਾਬ ਸਰਕਾਰ ਹਰ ਪ੍ਰਾਂਤ ਤੇ ਮਿਲ ਨੂੰ ਆਉਣ ਵਾਲੇ ਸਮੇਂ ਚ ਪੰਜਾਬ ਵੈਂਟੀਲੇਟਰ ਤੇ ਆ ਫਾਈਨੈਂਸ਼ੀਅਲੀ ਐਮਰਜੈਂਸੀ ਲੱਗਣ ਵਾਲੀ ਆ ਪੰਜਾਬ ਅੰਦਰ ਪੰਜਾਬ ਸਰਕਾਰ ਵੈਂਟੀਲੇਟਰ ਤੇ ਚੱਲ ਰਹੀ ਆ ਹੌਣ ਵਾਲੇ ਮਹੀਨਿਆਂ ਦੇ ਵਿੱਚ ਨਾ ਸਿ ਮੁਲਾਜ਼ਮਾਂ ਨੂੰ ਤਨਖਾਹ ਮਿਲਣੀ ਆ ਤਾਂ ਨਾ ਪੰਜਾਬ ਦੇ ਲੋਕਾਂ ਨੂੰ ਵੱਡੇ ਵੱਡੇ ਕੱਟ ਲੱਗਣਗੇ ਬਿਜਲੀ ਦੇ ਸਾਰੇ ਜਿਸ ਤਰ੍ਹਾਂ ਕਿ ਸ੍ਰੀ راہਲ ਗਾਂਧੀ ਜੀ ਦੇ ਬਿਆਨ ਦੀ ਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਬੜੀ ਚਰਚਾ ਪਾਗ ਦਸਤਾਰ ਅਤੇ ਕੜੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਅਸੀਂ راہਲ ਗਾਂਧੀ ਜੀ ਨੂੰ ਸਲੂਟ ਕਰਦੇ ਆ ਤੇ ਸਲਾਮ ਕਰਦੇ ਆ ਜਿਨ੍ਹਾਂ ਨੇ ਪੰਜਾਬ ਅੰਦਰ ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਇੰਨਾ ਸਜਦਾ ਸਲਾਮ ਕੀਤਾ ਤੇ ਬਿਨਾਂ ਦੱਸੇ ਦਰਬਾਰ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ ਤੇ ਸੇਵਾ ਕਰਦੇ ਨੇ ਤੇ ਉਹਨਾਂ ਨੇ ਇੱਕ ਖਦਸ਼ਾ ਜ਼ਾਹਰ ਕੀਤਾ ਆਉਣ ਵਾਲੇ ਸਮੇਂ ਦੇ ਜਿਵੇਂ ਆਰਐਸਐਸ ਦੀਆਂ ਪੰਜਾਬ 'ਨੀ ਦੇਸ਼ ਅੰਦਰ ਬਿਉਂਤ ਬੰਦੀਆਂ ਰੱਖੀਆਂ ਨੇ ਮਿਨੋਰਟੀ ਨੂੰ ਘੱਟ ਖਤਮ ਕਰਨ ਦੀਆਂ ਉਹਨਾਂ ਨੇ ਇੱਕ ਸਿੱਖ ਸਰਦਾਰ ਨੂੰ ਪੁੱਛਿਆ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਸੇਵ ਪਾਕ ਬਣ ਸਕਦੇ ਹਾਂ ਖੜਾ ਪਾ ਸਕਦੇ ਹਾਂ ਤੇ ਖਤਸ਼ਾ ਜ਼ਾਹਰ ਕੀਤਾ ਉਹਦੀ ਅਸੀਂ ਬ੍ਰੋੜਤਾ ਕਰਦੇ ਤੇ ਸਾਥ ਦਿੰਦੇ ਹਾਂ ਰਾਹੁਲ ਗਾਂਧੀ ਨੇ ਏਟਾ ਵੱਡਾ ਮੋਢਾ ਵਿਸ਼ਵ ਦੀ ਨੰਬਰ 1 ਸ਼ਕਤੀ ਦੇ ਸਾਹਮਣੇ ਰੱਖਿਆ ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ ਆ ਪੰਜਾਬ ਪ੍ਰਦੇਸ਼ ਕਾਂਗਰਸ ਕਿਹੜੇ ਕਿਹੜੇ ਮੁੱਦਿਆਂ ਤੇ ਕਿਹੜੀ ਰਣਨੀਤੀ ਨਾਲ ਚੋਣਾਂ 'ਚ ਉਤਰ ਰਹੀ ਹੈ ਪੰਜਾਬ ਕਾਂਗਰਸ ਪੰਚਾਇਤੀ ਚੋਣਾਂ ਲੋਕਲ ਮੁੱਦਿਆਂ ਤੇ ਲੜੀ ਜਾਂਦੀ ਹੈ ਸਾਡੇ ਪਿੰਡ ਦੇ ਲੋਕਾਂ ਨੇ ਸਾਡਾ ਰਾਜ ਵੀ ਦੇਖਿਆ ਤੇ ਆਹ ਪੌਣੇ 3 ਸਾਲ ਦੇ ਕਿਲੇ ਪੌਣੇ 3 ਸਾਲਾਂ ਜਿਨ੍ਹਾਂ ਨੇ ਕੀ ਦਿੱਤਾ ਤੇ ਜਿਹੜੇ ਸਾਡੇ ਦਿੱਤੇ ਪੈਸੇ ਦੀ ਉਹ ਬੈਨ ਕਰਤੇ ਤਾਂ ਜਾ ਉਹਨਾਂ ਨੇ ਆਪਣੇ ਪੰਚਾਇਤੀ ਰਾਜ ਨਹੀਂ ਲਵਾ ਰਹੇ ਨੇ ਜਿਹੜੇ ਨਮਾਇੰਦਿਆਂ ਦੇ ਹੱਕਾਂ ਵਾਂਝੇ ਕੀਤੇ ਨੇ ਇਥੋਂ ਲੋਕ ਉਹਨਾਂ ਨੂੰ ਸਾਫਟਾ ਲੋਕਲ ਲੈਵਲ ਤੇ ਸਰ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਸ ਤਰ੍ਹਾਂ ਕਿ ਉਹ ਤਾਂ ਕਹਿੰਦੇ ਨੇ ਕਿ ਅਸੀਂ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਪ੍ਰਾਂਤਾਂ ਦੇ ਵਿੱਚ ਸਰਕਾਰਾਂ ਨੇ ਅਸੀਂ ਪਹਿਲੇ ਜਾਂ ਦੂਜੇ ਜਾਂ ਪੰਜਵੇਂ ਨੰਬਰ ਤੇ ਆਉਂਦੇ ਆ ਪਰ ਤੁਸੀਂ ਚਾਹ ਰਹੇ ਹੋ ਕਿ ਸਰਕਾਰ ਬੈਂਟੀ ਲੈਟਰ ਦੇਖੋ ਇਹ ਉਹਨਾਂ ਦੀ ਮਨੋਂ ਦਸ਼ਾ ਕਿ ਪੰਜਾਬ ਸਰਕਾਰ ਪੰਜਵੇਂ ਨੰਬਰ ਤੇ ਆਉਂਦੀ ਆ ਤਾਂ ਲਿਮਟ ਵਧਾਉਣ ਦੀ ਗੱਲ ਕਿਉਂ ਕੀਤੀ 10000 ਕਰੋੜ ਦੀ ਤਾਂ 99000 ਕਰੋੜ ਦਾ ਕਰਜ਼ਾ ਕਿਉਂ ਲੈ ਲਿਆ ਤਾਂ ਆਪਣੇ ਮਲਾਜਮਾਂ ਬਿਜਲੀ ਬੋਰਡ ਘਾਟੇ ਚੱਲ ਰਿਹਾ ਉਹਦੀ ਕਿਸ਼ਤ ਕਿਉਂ ਨਹੀਂ ਭਰੀ ਜਾ ਰਹੀ ਸੋ ਇਹ ਗੱਲਾਂ ਕਹਿਣ ਨੂੰ ਨੇ ਛਗਣ ਸਕੀਮ ਨਹੀਂ ਆ ਰਹੀ ਪੈਨਸ਼ਨ ਨਹੀਂ ਆਇ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ ਜਿਹੜੇ ਸਾਡੀ ਸਰਕਾਰ ਚ ਪੰਜ ਪੰਜ 1000 ਬਣਾਇਆ ਸੀ ਤੇ ਇਹਨਾਂ ਨੇ 4-4000 ਕੱਟਤਾ ਇਹ ਬੈਂਕ ਡਿਟਰ ਦੀਆਂ ਗੱਲਾਂ ਨਹੀਂ ਦੁਬਾਰਾ ਸਰ ਕੁਝ ਸਮਾਜ ਸੇਵਕਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਬਹੁਮਦਰਾ ਸ਼ਾਹ ਫੈਕਟਰੀ ਦੀ ਜਾਂਚ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਕੀ ਕਹੋਗੇ ਦੇਖੋ ਅਸੀਂ ਸ਼ਰਿਆ ਪੌਣੇ 3 ਸਾਲਾਂ ਚ ਕਹਿੰਦਾ ਜਿੱਥੋਂ ਮਰਜੀ ਜਾਂਚ ਕਰਾਓ ਜਿਹੜੇ ਦੋਸ਼ੀ ਨੇ ਫੜੇ ਜਾਣ ਪਰ बार-बार ਇਹ ਗੱਲ ਕਰਨੀ ਇਹ ਜਿਹੜੇ ਲੋਕ ਕਹਿੰਦੇ ਨੇ ਉਹ ਆ ਮਿਲੀ ਪੁਕਤ ਨੇ ਕਿੱਥੇ ਜਾਂਦੇ ਨੇ ਕਿੱਥੇ ਆਉਂਦੇ ਨੇ ਸਾਨੂੰ ਸਾਰਾ ਪਤਾ